ਇਸ ਕਿੱਤੇ ਦੇ ਵਿੱਚ ਕਿੰਨਾ ਕੁ ਟਾਈਮ ਹੋ ਗਿਆ ਸਰ ਤੁਹਾਨੂੰ?
ਮੈਨੂੰ ਜੀ it's been 15 years. 15 2011 ਦੇ ਵਿੱਚ ਮੈਂ ਪਹਿਲਾ ਘੋੜਾ ਲਿਆ ਸੀਗਾ ਔਰ ਬੜਾ ਨਾਮੀ ਘੋੜਾ ਸੀ ਉਸ ਵੇਲੇ ਦਾ, ਨਾਗ ਘੋੜਾ ਸੀਗਾ। ਉਹਦਾ ਫਾਦਰ ਬਹੁਤ ਮਸ਼ਹੂਰ ਘੋੜਾ ਸੀ ਐਡਮ, ਤੇ ਐਡਮ ਨੂੰ ਦੇਖਣ ਸੁਖਬੀਰ ਬਾਦਲ ਜੀ ਵੀ ਸਪੈਸ਼ਲ ਉਹਨਾਂ ਦੇ ਘਰੇ, ਜਿਨ੍ਹਾਂ ਕੋਲ ਝਨੇਰ ਪਿੰਡ 'ਚ ਹੁੰਦਾ ਸੀ ਉਸ ਟਾਈਮ 'ਤੇ, ਉਹਨੂੰ ਦੇਖਣ ਗਏ ਸੀ। ਸਾਡੇ ਕੋਲ ਘੋੜਾ ਹੈਗਾ ਸ਼ਾਹਬਾਜ਼। ਅਸੀਂ ਇਹਦਾ 15 ਕਰੋੜ ਰੁਪਇਆ ਮੰਗਦੇ ਹਾਂ ਜੀ, ਤੇ ਸਾਨੂੰ ਇਹਦਾ 9 ਕਰੋੜ ਰੁਪਇਆ ਆਫਰ ਹੋਇਆ, ਅਸੀਂ ਨਹੀਂ ਦਿੱਤਾ।
ਕਿਆ ਜੀ।
ਤੁਸੀਂ ਆਓ, ਜਿਹਨੂੰ ਲੱਗਦਾ ਵੀ ਕਰੋੜਾਂ 'ਚ ਘੋੜੇ ਨਹੀਂ ਹੁੰਦੇ, ਮੈਂ ਤੁਹਾਨੂੰ ਘੋੜਿਆਂ ਦਾ ਨਾਮ ਦੱਸ ਦੂੰਗਾ, 8-10 ਘੋੜੇ ਦੱਸ ਦੂੰਗਾ, ਤੁਸੀਂ ਉਹ ਮੈਨੂੰ ਲੈ ਕੇ ਦਿਖਾ ਦਿਓ। ਅੱਜ ਭਾਰਤ ਰਤਨ ਹੈ ਮੰਨ ਲਓ, ਠੀਕ ਹੈ, ਜਾਂ ਸਾਡੇ ਕੋਲ ਕਰਮਦੇਵ ਹੈ, ਮਤਲਬ ਸਾਨੂੰ ਕਿਹੜੇ ਪੈਸੇ ਮਾੜੇ ਲੱਗਦੇ ਆ? ਅਸੀਂ 10 ਛੱਡੋ 11 ਕਰੋੜ 'ਚ ਵੀ ਨਹੀਂ ਦਿੰਦੇ ਘੋੜਾ ਜਿਹੜਾ ਕਰਮਦੇਵ ਹੈ।
ਕਿਆ ਬਾਤ।
ਦੇਖਣ ਗਏ ਸੀ ਤੇ ਇੱਥੋਂ ਤੱਕ ਇੰਨਾ ਫੇਮਸ ਸੀ ਵੀ Rajasthan ਦੇ 3-4 ਬਰੀਡਰਸ ਨੇ ਇੱਕ ਇਕੱਠੇ ਹੋ ਕੇ ਕਲੈਕਟਿਵਲੀ ਇੱਕ ਸੁਸਾਇਟੀ ਬਣਾ ਲਈ ਸੀ ਵੀ ਪੈਸੇ ਪੂਲ ਇਨ ਕਰਕੇ ਐਡਮ ਖਰੀਦਦੇ ਆ। ਤਾਂ ਪਰ ਅੱਜ ਐਡਮ ਵਰਗੇ ਘੋੜਾ ਰੱਖਣਾ ਤਾਂ ਦੂਰ ਦੀ ਗੱਲ ਹੈ, ਉਹਦੇ ਦਰਸ਼ਨ ਕਰਨੇ ਹੀ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ।
ਘੋੜੇ ਦੀ ਦੁਨੀਆ ਦੇ ਵਿੱਚ ਇੱਕ ਫੇਮਸ ਨਾਮ ਗੈਰੀ ਗਿੱਲ ਜੀ, ਜਿਹੜੇ ਅੱਜ ਸਾਡੇ ਨਾਲ ਜੁੜੇ ਨੇ, ਮਿਲਵਾਨੇ ਆ ਤੁਹਾਨੂੰ। ਗਿੱਲ ਸਾਹਿਬ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ ਵੀ ਬਹੁਤ ਧੰਨਵਾਦ।
Thank you ਜੀ। ਗਿੱਲ ਸਾਹਿਬ, ਕਦੋਂ ਆ ਗਏ ਸੀ ਤੇ ਦੱਸੋ ਜਰਾ ਕਿੰਨੇ ਕੁ ਇੱਥੇ ਘੋੜੇ ਘੋੜੀਆਂ ਆਏ ਆ ਜੀ?
ਤੇ ਪਿਛਲੇ ਲਗਭਗ 15 ਸਾਲ ਤੋਂ ਰੈਗੂਲਰਲੀ ਅਸੀਂ ਹਰ ਸਾਲ ਇਸ ਮੇਲੇ 'ਚ ਆ ਰਹੇ ਹਾਂ। ਦੋ ਵਾਰ ਮੇਲਾ ਜਿਹੜਾ ਕੈਂਸਲ ਹੋਇਆ, ਇੱਕ ਨੋਟਬੰਦੀ ਤੋਂ ਬਾਅਦ 'ਚ ਤੇ ਇੱਕ ਗਲੈਂਡਰਸ ਵੇਲੇ ਤੇ ਇੱਕ ਕੋਵਿਡ ਵੇਲੇ। ਅਦਰਵਾਈਜ਼ ਹਰ ਸਾਲ ਅਸੀਂ ਇੱਥੇ 30 ਤੋਂ 40 ਐਨੀਮਲਸ ਲੈ ਕੇ ਆਉਂਦੇ ਹਾਂ। ਇਸ ਵਾਰ ਵੀ ਅਪਰੋਕਸੀਮੇਟਲੀ 40 45 ਐਨੀਮਲਸ ਅਸੀਂ ਲੈ ਕੇ ਪਹੁੰਚੇ ਹਾਂ।
ਜੀ, ਕਿਸ ਬਰੀਡ ਦੇ ਵਿੱਚ ਹੈ ਸਰ ਇਹ ਫਿਰ?
ਮੈਂ ਸਰ ਸਾਰੇ ਹੀ ਮਾਰਵਾੜੀ ਰੱਖਦਾ ਜੀ, all of them are Marwari. ਉਹਦੇ ਵਿੱਚ ਮੇਰੇ ਕੋਲ ਡਿਫਰੈਂਟ ਡਿਫਰੈਂਟ ਲਾਈਨਸ ਨੇ, ਬਲੱਡ ਲਾਈਨਸ ਨੇ। ਜਿੱਦਾਂ ਮੇਨ ਸਾਡੇ ਕੋਲ ਜਿਹੜੀ ਲਾਈਨ ਆ ਉਹ ਅਲੀ ਸ਼ਾਨ ਦੀ ਲਾਈਨ ਹੈ। ਅਲੀ ਸ਼ਾਨ ਦੀ ਲਾਈਨ ਦੇ ਵਿੱਚ ਬੇਸ਼ੱਕ ਉਹ ਥਰਡ ਜਨਰੇਸ਼ਨ ਐਨੀਮਲਸ ਹੋਣ ਜਾਂ ਫੋਰਥ ਜਨਰੇਸ਼ਨ ਐਨੀਮਲਸ ਹੋਣ, ਕਿਉਂਕਿ ਜਿੰਨੀ ਜਿੰਨੀ ਜਨਰੇਸ਼ਨ ਦੂਰ ਹੋਈ ਜਾਂਦੀ ਹੈ ਉਸ ਹਿਸਾਬ ਨਾਲ ਬਲੱਡ ਰੇਸ਼ੀਓ ਚੇਂਜ ਹੁੰਦੀ ਜਾਂਦੀ ਹੈ। ਤਾਂ ਇੱਥੇ ਮੈਂ ਮੇਰੇ ਵੈਸੇ ਫਾਰਮ ਤੇ I have approximately 90 animals, ਜਿਹਦੇ ਚੋਂ ਮੇਰੇ ਕੋਲ ਟੌਪ ਐਂਡ 10 ਸਟੈਲੀਅਨਸ ਨੇ। ਉਹ 10 ਸਟੈਲੀਅਨਸ ਦੇ ਵਿੱਚੋਂ ਮੈਂ 4 ਸਟੈਲੀਅਨ ਇੱਥੇ ਲੈ ਕੇ ਆਇਆ। ਪਹਿਲਾ ਸਟੈਲੀਅਨ ਹੈ ਸ਼ਾਹਬਾਜ਼, ਸੈਕੰਡ ਜਿਹੜਾ ਸਟੈਲੀਅਨ ਹੈ ਜੀ ਉਹ ਭਾਰਤ ਧਵਜ ਗ੍ਰੇਟ ਗੈਂਬਲਰ ਦਾ ਬੇਟਾ, ਥਰਡ ਹੈ ਜਿਹੜਾ ਨਗੇਸ਼ਵਰ, ਉਹ ਸਾਰੰਗ ਘੋੜੇ ਦਾ ਬੱਚਾ ਜੀ। ਤੇ ਫੋਰਥ ਹੈ ਜਿਹੜਾ ਉਹ ਹਲੇ ਅਪਕਮਿੰਗ ਸਟੈਲੀਅਨ ਕਹਿ ਸਕਦੇ ਹਾਂ, because ਉਹ ਟੂ ਟੀਥ ਕੋਲਟ ਹੈ, 2.5 ਸਾਲ ਦਾ ਹੋਇਆ ਤੇ 65.5 ਇੰਚ ਹਾਈਟ ਆ, ਉਹ ਰੂਬਨ ਸਟਾਰ ਦਾ ਬੇਟਾ ਜੀ। ਇਹ ਚਾਰ ਸਟੈਲੀਅਨ ਮੈਂ ਇੱਥੇ ਲੈ ਕੇ ਆਇਆ।
ਜੀ, ਤੇ ਸਰ ਫਿਰ ਇੱਥੇ ਆਉਣ ਦਾ ਜਿਵੇਂ ਪਰਪਸ ਕੀ ਹੈ ਜੀ? ਜਿਵੇਂ ਡਿਸਪਲੇ ਹੈ ਜਾਂ ਫਿਰ ਬਿਜ਼ਨਸ ਐਜ਼ ਅ ਵਪਾਰ ਦੇ ਤੌਰ ਤੇ?
ਦੇਖੋ, ਜਿਹੜੇ ਤਾਂ ਸਟੈਲੀਅਨਸ ਹੁੰਦੇ ਨੇ ਇਹ ਤਾਂ ਓਨਲੀ ਫॉर ਡਿਸਪਲੇ ਵਾਲਾ ਕੰਮ ਹੁੰਦਾ। ਬਹੁਤ ਰੇਅਰ ਚਾਂਸਸ ਹੁੰਦੇ ਨੇ ਵੀ ਕੋਈ ਵੱਡੀ ਡੀਲ ਮਤਲਬ ਕਈ ਵਾਰ ਹੋ ਜਾਵੇ। ਅਦਰਵਾਈਜ਼ ਹੁੰਦਾ ਕੀ ਹੈ, ਇੱਥੋਂ ਲੋਕਾਂ ਦੇ ਮਨ 'ਚ ਇੱਕ ਜਾਨਵਰ ਸਪੇਸ ਬਣਾ ਲੈਂਦਾ। ਡੀਲ ਬੇਸ਼ੱਕ ਘਰੇ ਜਾ ਕੇ ਹੋਵੇ, ਮੇਨ ਸਾਨੂੰ ਐਕਸਪੋਜ਼ਰ ਦਾ ਚੱਕਰ ਹੁੰਦਾ ਵੀ ਐਨੀਮਲ ਸਭ।
ਤੇ ਸਰ, ਜੇ ਤੁਹਾਡੀ ਗੱਲ ਕਰੀਏ ਹੈ ਨਾ, ਇਸ ਕਿੱਤੇ ਦੇ ਵਿੱਚ ਕਿੰਨਾ ਕੁ ਟਾਈਮ ਹੋ ਗਿਆ ਸਰ ਤੁਹਾਨੂੰ?
ਮੈਨੂੰ ਜੀ it's been 15 years. 15 2011 ਦੇ ਵਿੱਚ ਮੈਂ ਪਹਿਲਾ ਘੋੜਾ ਲਿਆ ਸੀਗਾ ਔਰ ਬੜਾ ਨਾਮੀ ਘੋੜਾ ਸੀ ਉਸ ਵੇਲੇ ਦਾ, ਨਾਗ ਘੋੜਾ ਸੀਗਾ।
ਜੀ।
ਉਹਦਾ ਫਾਦਰ ਬਹੁਤ ਮਸ਼ਹੂਰ ਘੋੜਾ ਸੀ ਐਡਮ, ਤੇ ਐਡਮ ਨੂੰ ਦੇਖਣ ਸੁਖਬੀਰ ਬਾਦਲ ਜੀ ਵੀ ਸਪੈਸ਼ਲ ਉਹਨਾਂ ਦੇ ਘਰੇ, ਜਿਨ੍ਹਾਂ ਕੋਲ ਝਨੇਰ ਪਿੰਡ 'ਚ ਹੁੰਦਾ ਸੀ ਉਸ ਟਾਈਮ ਤੇ, ਉਹਨੂੰ ਦੇਖਣ ਗਏ ਸੀ।
ਜੀ।
ਤੇ ਇੱਥੋਂ ਤੱਕ ਇੰਨਾ ਫੇਮਸ ਸੀ ਵੀ Rajasthan ਦੇ 3-4 ਬਰੀਡਰਸ ਨੇ ਇੱਕ ਇਕੱਠੇ ਹੋ ਕੇ ਕਲੈਕਟਿਵਲੀ ਇੱਕ ਸੁਸਾਇਟੀ ਬਣਾ ਲਈ ਸੀ ਵੀ ਪੈਸੇ ਪੂਲ ਇਨ ਕਰਕੇ ਐਡਮ ਖਰੀਦਦੇ ਆ।
ਜੀ।
ਬਟ ਉਹ ਚਲੋ ਕਿ by due to any reasons ਉਹਨਾਂ ਨੇ ਉਦੋਂ ਘੋੜਾ ਨਹੀਂ ਸੇਲ ਕੀਤਾ, ਤਾਂ ਉਹ ਪੰਜਾਬ 'ਚ ਹੀ ਰਹਿ ਗਿਆ ਲੱਕੀਲੀ। ਤਾਂ ਪਰ ਅੱਜ ਐਡਮ ਵਰਗੇ ਘੋੜਾ ਰੱਖਣਾ ਤਾਂ ਦੂਰ ਦੀ ਗੱਲ ਹੈ, ਉਹਦੇ ਦਰਸ਼ਨ ਕਰਨੇ ਹੀ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ।
ਕੀ ਬਾਤ ਹੈ।
ਹਾਂਜੀ,
ਤੇ ਉਸ ਤੋਂ ਬਾਅਦ ਹੀ ਫਿਰ ਮਤਲਬ ਪਿਆਰ ਪੈ ਗਿਆ। ਹਾਂਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾਗ ਲਿਆ ਜੀ, ਨਾਗ ਤੋਂ 2 ਮਹੀਨੇ ਬਾਅਦ ਚ ਰੈਂਬੋ ਘੋੜਾ ਬੜਾ ਫੇਮਸ ਹੋਇਆ ਉਸ ਟਾਈਮ ਦਾ, ਰੈਂਬੋ ਲਿਆ ਮੈਂ। ਉਹ ਤੋਂ ਬਾਅਦ ਤਾਂ ਜੀ there was no looking back. ਸਾਨੂੰ ਵੀ ਨਹੀਂ ਪਤਾ ਲੱਗਿਆ, ਅਸੀਂ 12-14 ਕਮਰਿਆਂ ਦਾ ਫਾਰਮ ਬਣਾਇਆ, ਉੱਥੇ ਐਨੀਮਲਸ ਡਬਲ ਹੋ ਗਏ, ਫਿਰ ਉਦੋਂ ਵੱਡਾ ਫਾਰਮ ਬਣਾਇਆ, ਫਿਰ ਉਦੋਂ ਵੱਧ ਗਏ। ਹੁਣ ਅਸੀਂ ਸੈਕਿੰਡ, ਪਹਿਲਾ ਜਿਹੜਾ ਮੇਰਾ ਫਾਰਮ ਹੈ that is in Kurali, Kharar ਤੋਂ ਕੁਰਾਲੀ ਮੇਨ ਹਾਈਵੇ ਦੇ ਉੱਤੇ, ਚਨਾਲੋਂ ਇੰਡਸਟਰੀਅਲ ਏਰੀਆ ਫੋਕਲ ਪੁਆਇੰਟ ਚਨਾਲੋਂ ਆਉਂਦਾ, ਉੱਥੇ ਮੇਰਾ ਫਾਰਮ ਹੈ ਜੀ, ਵੀਰ ਸਟੱਡ ਫਾਰਮ, ਤੁਸੀਂ ਗੂਗਲ ਕਰ ਸਕਦੇ ਹੋ।
ਜੀ।
ਸੈਕਿੰਡ ਜਿਹੜੀ ਬ੍ਰਾਂਚ ਹੈ ਵਿਦਇਨ ਇੱਕ ਮਹੀਨਾ ਮੈਨੂੰ ਲੱਗਦਾ ਰੈਡੀ ਹੋ ਜੂਗੀ, ਕੰਮ ਚੱਲ ਰਿਹਾ। ਉਹ ਅਸੀਂ ਲੁਧਿਆਣੇ ਬੱਦੋਵਾਲ ਦੇ ਵਿੱਚ 2 ਏਕੜ ਦੇ ਵਿੱਚ ਕਵਰਿੰਗ ਦੇ ਲਈ ਨੂੰ ਮੁੱਖ ਰੱਖਦੇ ਹੋਏ 4 ਸਟੈਲੀਅਨ ਜਿਹੜੇ ਅਸੀਂ ਪੰਜਾਬ ਦਾ ਸੈਂਟਰ ਦੇਖ ਕੇ, ਕਈ ਲੋਕਾਂ ਨੂੰ ਟਰਾਂਸਪੋਰਟੇਸ਼ਨ 'ਚ ਪ੍ਰੋਬਲਮ ਆਉਂਦੀ ਹੈ, ਡਾਕਟਰਸ ਦੀ ਪ੍ਰੋਬਲਮ ਆਉਂਦੀ ਹੈ।
ਜੀ।
ਤਾਂ ਅੱਛਾ, ਸੈਕੰਡਲੀ ਮੋਹਾਲੀ ਚੰਡੀਗੜ੍ਹ ਦਾ ਨਾਮ ਸੁਣ ਕੇ ਜਿਹੜੇ ਪਿਕਅਪ ਦਾ ਜਾਂ ਐਂਬੂਲੈਂਸਸ ਦੇ ਡਰਾਈਵਰਸ ਨੇ ਉਹ ਚਲਾਉਣ ਤੋਂ ਬੜਾ ਡਰਦੇ ਨੇ, ਉਹ ਨਹੀਂ ਆਉਂਦੇ। ਤਾਂ ਉਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਅਸੀਂ ਲੁਧਿਆਣੇ ਦੇ ਵਿੱਚ ਇੱਕ ਸੈਕਿੰਡ ਫਾਰਮ ਜਿਹੜਾ ਸਟੈਬਲਿਸ਼ ਕਰਨ ਜਾ ਰਹੇ
ਜੀ, ਬਹੁਤ ਵਧੀਆ ਸਰ। ਤੇ ਭਾਜੀ, ਜਿਵੇਂ ਤੁਸੀਂ ਹੁਣ ਤਾਂ ਚਲੋ ਲੰਮਾ ਤਜਰਬਾ ਹੋ ਗਿਆ, ਐਜ਼ ਅ ਬਿਜ਼ਨਸ ਦੇਖਦੇ ਹੋ ਇਸ ਘੋੜਾ ਜਗਤ ਨੂੰ ਜਾਂ ਫਿਰ ਐਜ਼ ਅ ਸ਼ੌਂਕ ਦੇਖਦੇ ਹੋ ਜਾਂ ਕਿਵੇਂ ਦੇਖਦੇ ਹੋ ਇਸ ਨੂੰ?
ਹਾਂ। ਦੇਖੋ, ਹਰ ਇਨਸਾਨ ਇਸ ਫੀਲਡ ਦੇ ਵਿੱਚ ਆਉਂਦਾ ਐਜ਼ ਅ ਸ਼ੌਂਕ ਹੀ ਹੈ।
ਜੀ।
ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਉਹ ਸ਼ੌਂਕ ਤੋਂ ਬਿਜ਼ਨਸ ਕਦੋਂ ਬਣ ਗਿਆ, we also didn't come to know. ਇਹ ਹੋ ਜਾਂਦਾ ਹੈ। ਰੀਜ਼ਨ ਬੀਇੰਗ, ਜੇ ਅੱਜ ਮੰਨ ਲਓ ਤੁਸੀਂ 10 ਸਟੇਬਲ ਬਣਾ ਲਏ, 10 ਕਮਰੇ ਬਣਾ ਕੇ 10 ਘੋੜੇ ਲੈ ਆਂਦੇ, ਕੱਲ ਨੂੰ ਜਦੋਂ ਘੋੜੀਆਂ ਨੇ ਬੱਚੇ ਦੇਣੇ ਆ, ਮਲਟੀਪਲਾਈ ਹੋਣੇ ਆ, ਇੱਕ ਟਾਈਮ ਤੇ ਤੁਸੀਂ ਸੇਲ ਕਰੋਗੇ ਹੀ ਕਰੋਗੇ। ਔਰ ਜਦੋਂ ਤੁਸੀਂ ਸੇਲ ਕਰਨ ਲੱਗ ਜਾਂਦੇ ਹੋ, ਚੰਗਾ ਪ੍ਰਾਈਸ ਆਉਂਦਾ, ਤੁਹਾਨੂੰ ਆਪੇ ਹੀ ਇਦਾਂ ਦਾ ਇੱਕ ਮਤਲਬ ਇਨਵੋਲਵਮੈਂਟ ਹੋ ਜਾਂਦੀ ਹੈ ਵੀ ਤੁਸੀਂ ਹੋਰ ਡੀਪਰ ਇਸ ਫੀਲਡ 'ਚ ਜਾਂਦੇ ਜਾਂਦੇ ਹੋ।
ਜੀ।
ਤਾਂ ਮੈਂ ਇਹ ਤੁਹਾਡੇ ਚੈਨਲ ਦੇ ਜ਼ਰੀਏ ਇਹ ਵੀ ਮੈਸੇਜ ਦੇਣਾ ਚਾਹੁੰਦਾ ਵੀ ਹਰ ਇੱਕ ਉਹ ਇਨਸਾਨ ਜੋ ਸਿਰਫ ਪੈਸੇ ਕਮਾਉਣ ਲਈ ਸੋਚਦਾ, ਉਹ ਇਸ ਕਿੱਤੇ 'ਚ ਬਿਲਕੁਲ ਨਾ ਆਵੇ।
ਜੀ।
ਜਿਹਨੂੰ ਸ਼ੌਂਕ ਹੈ, ਘੰਟਾ ਸਵੇਰੇ ਘੰਟਾ ਸ਼ਾਮ ਨੂੰ ਐਨੀਮਲਸ ਨੂੰ ਦੇ ਸਕਦਾ, ਆਪਦੀ ਹਾਜ਼ਰੀ ਰੱਖ ਸਕਦਾ, ਉਹ ਬੰਦਾ ਜ਼ਰੂਰ ਇਸ ਕਿੱਤੇ ਨੂੰ ਅਪਣਾਵੇ।
ਕੀ ਬਾਤ ਹੈ। ਤੇ ਸਰ, ਜਿਵੇਂ ਮੈਂ ਦੇਖ ਰਿਹਾ ਫਾਰਮ ਦੇ ਵਿੱਚ ਘੋੜੇ ਵੀ ਬਹੁਤ ਹੈ ਤੇ ਵਰਕਰ ਵੀ ਬਹੁਤ ਹੈ ਜੀ, ਹਨਾ?
ਬਿਲਕੁਲ।
ਤੇ ਹੁਣ ਤਾਂ ਚਲੋ ਤੁਹਾਡਾ ਬਿਜ਼ਨਸ ਹੋ ਗਿਆ, ਪਰ ਹੁਣ ਵੀ ਤੁਸੀਂ ਉਸੇ ਤਰ੍ਹਾਂ ਨਾਲ ਕਰਦੇ ਹੋ ਜੀ ਫਾਰਮ ਦੇ ਵਿੱਚ ਵਿਜ਼ਿਟ ਜਾਂ ਫਿਰ ਵਰਕਰ ਤੇ ਡਿਪੈਂਡ ਹੋ?
ਹਾਂ ਜੀ, ਹਾਂ, ਬਿਲਕੁਲ। ਨਹੀਂ ਨਹੀਂ ਨਹੀਂ, ਵਰਕਰਸ ਤੇ ਤਾਂ ਦੇਖੋ ਡਿਪੈਂਡੈਂਸੀ ਹੈਗੀ ਹੈ, ਬਟ ਅਸੀਂ ਚੈੱਕ ਆਪਦਾ ਪੂਰਾ ਰੱਖਦੇ ਹਾਂ। ਸਵੇਰੇ ਸ਼ਾਮ ਕੈਮਰਾਜ਼ ਦੇ ਵਿੱਚ ਦੇਖ ਲਿਆ ਜਾਂ ਵਿਜ਼ਿਟ ਕਰ ਲਿਆ, ਜਾਂ ਜਿਹੜੇ ਮੇਨ ਇੱਕ ਦੋ ਬੰਦੇ ਨੇ ਜਿਹਨਾਂ ਤੇ ਸਾਨੂੰ ਭਰੋਸਾ ਹੈ ਉਹਨਾਂ ਤੋਂ ਅਪਡੇਟ ਲੈ ਲਿਆ ਵੀ ਕਿੱਦਾਂ ਚੱਲ ਰਿਹਾ।
ਜੀ
ਤਾਂ ਤੁਹਾਨੂੰ ਆਪਦੀ ਇੰਟਰਫੇਰੈਂਸ ਰੱਖਣੀ ਪੈਂਦੀ ਹੈ, because ਇਹ ਲਾਈਵ ਸਟਾਕ ਹੈ। ਤੁਸੀਂ ਮੰਨ ਲਓ ਅੱਜ ਫੀਵਰ ਹੋ ਗਿਆ, ਇੱਕ ਦਿਨ ਇਗਨੋਰ ਕਰਤਾ, ਅਗਲੇ ਦਿਨ ਉਦੋਂ ਨੂੰ ਟੂ ਲੇਟ ਹੋ ਜਾਂਦਾ, ਫਿਰ ਸਾਹ ਵਾਲੀ ਚੀਜ਼ ਹੈ, ਹੱਥੋਂ ਨਿਕਲ ਜਾਂਦੀ ਹੈ।
ਜੀ ਬਿਲਕੁਲ।
ਬਿਲਕੁਲ ਤੁਹਾਨੂੰ ਇਹਦੇ ਬਾਰੇ ਪ੍ਰੀਸਾਈਜ਼ਲੀ ਨੌਲੇਜ ਹੋਣੀ ਚਾਹੀਦੀ ਹੈ। ਤੇ ਕਈ ਬੰਦਿਆਂ ਦੇ ਵਿੱਚ ਇਹ ਡਰ ਵੀ ਹੈ ਵੀ ਪਤਾ ਨਹੀਂ ਘੋੜਾ ਰੱਖਣਾ ਕਿੰਨਾ ਕੁ ਔਖਾ ਹੈ। ਔਖਾ ਕੁਛ ਨਹੀਂ ਹੈ।
ਜੀ।
ਜੇ ਤੁਸੀਂ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਸਵੇਰੇ ਸ਼ਾਮ ਦੋ ਟਾਈਮ ਫੀਡ ਦੇ ਰਹੇ ਹੋ, ਇਹਨਾਂ ਦਾ ਇੱਕੋ ਚੀਜ਼ ਦਾ ਧਿਆਨ ਰੱਖਣ ਵਾਲੀ ਗੱਲ ਹੁੰਦੀ ਹੈ ਵੀ ਜਿਹੜਾ ਆਪਾਂ ਇਹਨਾਂ ਨੂੰ ਸੁੱਕਾ ਚਾਰਾ ਜਿਹੜਾ ਪਾ ਰਹੇ ਹਾਂ, ਉਹਦੇ ਵਿੱਚ ਮਿੱਟੀ ਨਾ ਜਾਵੇ, ਕਿਸੇ ਤਰ੍ਹਾਂ ਦੀ ਘੱਟਾ ਨਾ ਜਾਵੇ, because ਇਹਦੀ ਇੰਟੈਸਟਾਈਨ ਹੈ ਜਿਹੜੀ ਉਹ 100 ਫੀਟ ਲੌਂਗ ਹੈ ਤੇ ਉਹਦੇ 'ਚ ਬੰਨ ਬੜੀ ਛੇਤੀ ਪੈ ਜਾਂਦਾ।
ਮਿੱਟੀ ਨਾ ਹੋਵੇ। ਜੀ ਜੀ
ਜਿੱਥੋਂ ਲਾਰਜ ਇੰਟੈਸਟਾਈਨ ਤੋਂ ਬਾਅਦ ਸਮਾਲ ਸਟਾਰਟ ਹੁੰਦੀ ਹੈ, ਉੱਥੇ ਅਕਸਰ ਬੰਨ ਲੱਗਦਾ।
ਜੀ।
ਤਾਂ ਇਹਦੇ ਲਈ ਸੈਂਡ ਕੋਲਿਕ ਬਹੁਤ ਇੱਕ ਮੇਜਰ ਪਾਰਟ ਹੈ। ਜੇ ਤੁਸੀਂ ਆਪਦੇ ਘੋੜੇ ਨੂੰ proper time to time deworm ਕਰਦੇ ਹੋ, ਵੈਕਸੀਨੇਸ਼ਨਸ ਕਰਕੇ ਰੱਖਦੇ ਹੋ, ਪਾਣੀ ਦਾ ਧਿਆਨ ਰੱਖਦੇ ਹੋ, ਪਾਣੀ ਇੱਕ ਬਹੁਤ ਵੱਡਾ ਫੈਕਟਰ ਹੈ। ਜੇ ਦਿਨ 'ਚ ਘੋੜਾ 35-40 ਲੀਟਰ ਪਾਣੀ ਪੀ ਰਿਹਾ ਤਾਂ ਉਹ ਪਰਫੈਕਟਲੀ ਮਤਲਬ ਹੈਲਦੀ ਹੈ।
ਜੀ
ਜੇ ਪਾਣੀ 10 ਕੁ ਲੀਟਰ ਤੇ ਆ ਜਾਂਦਾ, ਘੱਟ ਪੀਂਦਾ, ਫਿਰ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ।
ਜੀ ਬਿਲਕੁਲ।
ਹਾਂਜੀ।
ਤਾਂ ਉਹਦੇ ਨਾਲ ਸਰ ਫਿਰ ਕੋਈ ਮਤਲਬ ਨੁਕਸਾਨ ਵੀ ਹੋ ਸਕਦਾ ਹੈ ਜੀ ਜਿਵੇਂ?
ਆਬਵੀਅਸਲੀ ਘੋੜਾ ਡੀਹਾਈਡਰੇਟ ਹੋ ਜਾਂਦਾ ਜੀ। ਜਦੋਂ ਸਕਿਨ ਗਰਦਨ ਤੋਂ ਖਿੱਚ ਕੇ ਦੇਖਦੇ ਆ, ਇਲਾਸਟਿਕ ਵਾਂਗੂ ਇੱਕਦਮ ਉਹ ਅੰਦਰ ਜਾਣੀ ਚਾਹੀਦੀ ਹੈ, ਫਿਰ ਰੁਕਣ ਲੱਗ ਜਾਂਦੀ ਹੈ ਸਕਿਨ।
ਅੱਛਾ
ਤੇ ਜੇ ਡੀਹਾਈਡਰੇਟ ਹੋ ਗਿਆ ਐਨੀਮਲ, ਅੰਦਰ ਇੰਟੈਸਟਾਈਨ ਵੀ ਸੁੱਕੜਨ ਲੱਗ ਜਾਣੀ ਹੈ, ਉਹਦੇ ਨਾਲ ਬਹੁਤ ਪ੍ਰੋਬਲਮਸ ਆਉਂਦੀਆਂ ਨੇ। ਪਾਣੀ is a major factor. ਚਾਹੇ ਤੁਸੀਂ ਮਿੱਠੇ ਦੇ ਲਾਲਚ ਨਾਲ ਪਿਲਾਓ, ਚਾਹੇ ਤੁਸੀਂ ਉਹਨੂੰ ਨਮਕੀਨ ਜਾ ਕੇ ਦੇ ਕੇ ਉਹਨੂੰ ਨੂਣ ਪਿਲਾ ਕੇ ਨਮਕ ਪਾ ਦਿਓ ਉਹਦੇ ਵਿੱਚ ਤਾਂ ਕਿ ਵਾਟਰ ਇਨਟੇਕ ਵੱਧ ਜਾਵੇ।
ਜੀ
ਆਪਾਂ ਵਾਟਰ ਇਨਟੇਕ ਵਧਾਉਣੀ ਹੈ ਬਾਈ ਹੁੱਕ ਔਰ ਬਾਈ ਕਰੁੱਕ।
ਜੀ ਬਿਲਕੁਲ। ਸੋ ਭਾਜੀ, ਜਿਹੜੇ ਨਵੇਂ ਸਾਡੇ ਹਨਾ ਘੋੜਾ ਪਾਲਣ ਦੇ ਵਿੱਚ ਆਉਣਾ ਚਾਹੁੰਦੇ ਆ ਹਨਾ, ਕੋਈ ਤੁਹਾਨੂੰ ਵਧੀਆ ਚੀਜ਼ ਲੱਗਦੀ ਹੋਵੇ ਘੋੜਿਆਂ ਦੇ ਵਿੱਚ, ਉਹ ਵੀ ਸ਼ੇਅਰ ਕਰੋ ਸਾਡੇ ਵੀਰਾਂ ਨਾਲ।
ਮੈਂ ਦੇਖੋ ਹਰੇਕ ਜ਼ਿਮੀਂਦਾਰ ਭਰਾ ਨੂੰ ਖਾਸ ਤੌਰ ਤੇ, because ਅਸੀਂ ਵੀ ਇੱਕ ਜੱਟ ਸਿੱਖ ਫੈਮਿਲੀ ਚੋਂ ਆਉਂਦੇ ਆ ਤੇ ਜ਼ਿਮੀਂਦਾਰ ਨਾਲ ਜੁੜੇ ਹੋਏ ਆ, ਹਰ ਬੰਦੇ ਨੂੰ ਮਤਲਬ 10-15 ਕੁ ਲੱਖ ਰੁਪਈਆ ਇੱਕ ਪਾਸੇ ਕੱਢ ਕੇ ਘੋੜੀ ਨਾਲ ਰੱਖਣੀ ਚਾਹੀਦੀ ਹੈ। ਇਹ ਬਹੁਤ ਚੰਗਾ ਸਹਾਇਕ ਧੰਦਾ, ਚੰਗੇ ਘੋੜੇ ਤੋਂ ਉਹਨੂੰ ਮਿਲਾ ਲਓ। ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਕਰਦਾ ਵੀ ਤੁਹਾਡੀ 20 ਕਿੱਲਿਆਂ ਦੀ ਆਮਦਨ ਵੀ ਇੱਕ ਘੋੜੀ ਦੇ ਸੂਏ ਨਾਲ ਰਲ ਨਹੀਂ ਸਕਦੀ।
ਜੀ।
ਕਈ ਬੰਦੇ ਦੇਖੋ, ਕਈ ਵਾਰ ਵੀਡੀਓ ਸੁਣ ਕੇ ਕਈਆਂ ਨੇ ਰੱਖੀ ਨਹੀਂ ਹੁੰਦੀ, ਰਿਐਕਟ ਹੋਰ ਤਰ੍ਹਾਂ ਕਰ ਜਾਂਦੇ ਨੇ, ਇੰਨੇ ਦਾ ਘੋੜਾ ਨਹੀਂ ਹੁੰਦਾ, ਇੰਨੀ ਫੀਸ ਨਹੀਂ ਹੁੰਦੀ।
ਹਾਂ
ਉਹ ਜਦੋਂ ਤੁਸੀਂ ਵਿੱਚ ਪੈਂਦੇ ਹੋ, ਕੰਮ ਕਰਦੇ ਹੋ, ਫੇਰ ਹੀ ਤੁਹਾਨੂੰ ਪਤਾ ਲੱਗਦਾ ਵੀ ਕਿੰਨੀ ਫੀਸ ਹੁੰਦੀ ਹੈ, ਕਿੰਨੀ ਨਹੀਂ ਹੁੰਦੀ। ਸੈਕੰਡਲੀ, ਜਦੋਂ ਤੁਸੀਂ ਚੰਗੇ ਘੋੜੇ ਤੋਂ ਮੇਟ ਕਰਾਓਗੇ, ਅੱਜ ਦੀ ਡੇਟ 'ਚ 10 ਕੁ ਲੱਖ ਦਾ ਘੋੜਾ ਵੇਚਣਾ is not a big thing, ਬਹੁਤ ਛੋਟੀ ਗੱਲ ਹੈ ਬੱਚਾ ਵੇਚਣਾ। ਤਾਂ ਜੇ ਤੁਸੀਂ ਚੰਗੀ ਘੋੜੀ, ਪੇਟਲ ਘੋੜੀ ਜਿਹਦੇ ਬੱਚੇ ਚੰਗੇ ਬਣਦੇ ਹੋਣ, ਘਰੇ ਰੱਖਦੇ ਹੋਵੋ, ਤਾਂ ਉਹਨੂੰ ਤੁਸੀਂ ਮਤਲਬ ਤੁਹਾਨੂੰ ਇੱਕ ਬੱਚੇ ਦੇ ਵਿੱਚ ਉਹਨੇ ਤੁਹਾਨੂੰ ਸਾਰੇ ਤੁਹਾਡੀ ਜ਼ਮੀਨ ਤੋਂ ਵੱਧ ਬਰਾਬਰ ਉਹਨੇ ਪ੍ਰੋਫਿਟ ਦੇ ਜਾਣਾ। ਤਾਂ ਜ਼ਰੂਰ ਤੁਸੀਂ ਇੱਕ ਸਹਾਇਕ ਧੰਦੇ ਦੇ ਵਜੋਂ ਇੱਕ ਘੋੜੀ ਆਪਦੇ ਨਾਲ ਜ਼ਰੂਰ ਐਡ ਔਨ ਰੱਖੋ।
ਜੀ,
ਆਪਾਂ ਮੱਝਾਂ ਗਾਵਾਂ ਆਮ ਹੀ ਰੱਖਦੇ ਹਾਂ, ਇੱਕ ਘੋੜੀ ਰੱਖਣੀ ਕੋਈ ਔਖੀ ਨਹੀਂ ਹੈ।
ਬਿਲਕੁਲ।
ਤੁਹਾਨੂੰ ਆਪੇ ਪਤਾ ਲੱਗੂਗਾ ਵੀ ਤੁਹਾਡੀ ਗਰੋਥ ਦੇ ਵਿੱਚ ਉਹ ਕਿੰਨੀ ਹੈਲਪਫੁਲ ਹੁੰਦੀ ਹੈ।
ਇੱਕ ਸਰ ਬਿਲਕੁਲ ਇਸੇ ਪੁਆਇੰਟ ਤੇ ਗੱਲ ਕਰਨੀ ਸੀ ਵੀ ਆਮ ਤੌਰ ਤੇ ਸੁਣਨ ਨੂੰ ਮਿਲਦਾ ਹੈ ਕਿ 10 ਕਰੋੜ ਦਾ ਘੋੜਾ ਹਨਾ, 15 ਕਰੋੜ ਦਾ ਘੋੜਾ, ਕੀ ਵਾਕਈ ਸੱਚ ਹੈ ਜੀ ਜਾਂ ਫਿਰ ਕੀ ਤੁਸੀਂ?
ਬੜੇ ਰੇਅਰ ਐਨੀਮਲਸ ਹੁੰਦੇ ਨੇ ਜੀ। ਐਵੇਂ ਆਪਾਂ ਕਹੀਏ ਵੀ ਮੇਰੇ ਫਾਰਮ 'ਚ ਵੀ ਜੇ ਮੈਂ ਦੇਖਾਂ 10 top line top end stallion ਨੇ, ਪਰ ਸਭ ਦੀ ਕੀਮਤ 10 ਕਰੋੜ ਨਹੀਂ ਹੋ ਸਕਦੀ। ਕੋਈ 5 ਹੋਊਗੀ, ਕੋਈ 3 ਹੋਊਗੀ, ਕੋਈ 7 ਹੋਊਗਾ, ਬਟ ਰੇਅਰਲੀ ਯੈਸ ਹੁੰਦੇ ਨੇ ਲੋਕ।
ਜੀ
ਉਹ ਕੈਲਕੂਲੇਸ਼ਨ ਕਿੱਦਾਂ ਹੁੰਦੀ ਹੈ, that is ਉਹ ਪ੍ਰੈਕਟੀਕਲ ਗੱਲ ਹੈ। ਜਿਹੜਾ ਘੋੜੇ ਕੋਲ ਰੋਜ਼ ਦੀ ਇੱਕ ਘੋੜੀ ਆ ਰਹੀ ਹੈ ਤੇ 2 ਲੱਖ ਰੁਪਇਆ ਫੀਸ ਹੈ, ਤੇ ਜਿਹੜਾ 60 ਲੱਖ ਰੁਪਇਆ ਮਹੀਨੇ ਦਾ ਤੁਹਾਨੂੰ ਕਮਾ ਕੇ ਦੇ ਰਿਹਾ, ਸਾਲ ਦਾ ਹੋ ਗਿਆ ਮੰਨ ਕੇ ਚੱਲੋ 7 ਕਰੋੜ 20 ਲੱਖ ਰੁਪਇਆ, ਉਹ 2 ਸਾਲ ਦੇ ਪੈਸੇ ਵੀ ਨਹੀਂ ਲਊਗਾ ਘੋੜਾ ਦੇਣ ਦੇ ਲਈ।
ਜੀ, ਹਾਂ
ਐਦਾਂ ਕੈਲਕੂਲੇਸ਼ਨ ਹੁੰਦੀ ਹੈ। ਉਹ ਠੀਕ ਹੈ, ਜਿਹਨਾਂ ਨੂੰ ਨਹੀਂ ਸਮਝ ਉਹ ਕੁਝ ਵੀ ਕਹਿਣ ਲੱਗ ਜਾਂਦੇ ਨੇ, ਬਟ ਯੈਸ ਸਾਡੇ ਕੋਲ ਘੋੜਾ ਹੈਗਾ ਸ਼ਾਹਬਾਜ਼, ਅਸੀਂ ਇਹਦਾ 15 ਕਰੋੜ ਰੁਪਇਆ ਮੰਗਦੇ ਹਾਂ ਜੀ, ਤੇ ਸਾਨੂੰ ਇਹਦਾ 9 ਕਰੋੜ ਰੁਪਇਆ ਆਫਰ ਹੋਇਆ, ਅਸੀਂ ਨਹੀਂ ਦਿੱਤਾ ਕਿਉਂਕਿ ਸਾਨੂੰ ਉਹਦੀ ਉੱਦਾਂ ਦੀ ਰਿਟਰਨ ਹੈ।
ਜੀ, ਕੀ ਬਾਤ ਹੈ
ਅਸੀਂ ਇਸ ਘੋੜੇ ਦੇ ਕਰਕੇ ਬੇਸਿਕਲੀ ਨਾਲ ਵੀ ਇਹਦੇ ਨਾਲ 3 ਹੋਰ ਘੋੜੇ ਵੀ ਚੱਲ ਜਾਣੇ ਨੇ। ਅਸੀਂ ਸਪੈਸ਼ਲ ਨਵਾਂ ਫਾਰਮ ਬਣਾ ਰਹੇ ਹਾਂ ਲੁਧਿਆਣੇ ਦੇ ਵਿੱਚ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਘੋੜਿਆਂ ਦਾ ਫਿਊਚਰ ਤੇ ਘੋੜਿਆਂ ਦੀ ਲਾਈਨ ਕਿੰਨੀ ਵਾਸਟ ਹੈ। ਕਈ ਬੰਦਿਆਂ ਨੂੰ ਆਦਤ ਹੁੰਦੀ ਹੈ ਵੀ ਨੈਗੇਟਿਵਿਟੀ ਵੱਲ ਜਾਣ ਦੀ।
ਜੀ।
ਤੁਸੀਂ ਆਓ, ਜਿਹਨੂੰ ਲੱਗਦਾ ਵੀ ਕਰੋੜਾਂ 'ਚ ਘੋੜੇ ਨਹੀਂ ਹੁੰਦੇ, ਮੈਂ ਤੁਹਾਨੂੰ ਘੋੜਿਆਂ ਦਾ ਨਾਮ ਦੱਸ ਦੂੰਗਾ, 8-10 ਘੋੜੇ ਦੱਸ ਦੂੰਗਾ, ਤੁਸੀਂ ਉਹ ਮੈਨੂੰ ਲੈ ਕੇ ਦਿਖਾ ਦਿਓ।
ਜੀ
ਅੱਜ ਭਾਰਤ ਰਤਨ ਹੈ ਮੰਨ ਲਓ, ਠੀਕ ਹੈ, ਜਾਂ ਸਾਡੇ ਕੋਲ ਕਰਮਦੇਵ ਹੈ, ਮਤਲਬ ਸਾਨੂੰ ਕਿਹੜੇ ਪੈਸੇ ਮਾੜੇ ਲੱਗਦੇ ਆ?
ਜੀ ਜੀ,
ਅਸੀਂ 10 ਛੱਡੋ 11 ਕਰੋੜ 'ਚ ਵੀ ਨਹੀਂ ਦਿੰਦੇ ਘੋੜਾ ਜਿਹੜਾ ਕਰਮਦੇਵ ਹੈ, ਹਨਾ।
ਕੀ ਬਾਤ ਹੈ,
ਤਾਂ ਇਸ ਤਰ੍ਹਾਂ ਹਰ ਘੋੜੇ ਦੀ ਆਪਦੀ ਆਪਦੀ ਵੈਲਿਊ ਹੁੰਦੀ ਹੈ। ਬਿਲਕੁਲ ਮਹਿੰਗੇ ਘੋੜੇ ਹੁੰਦੇ ਨੇ, ਬਟ ਯੈਸ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ 10 ਘੋੜੇ ਹੋਣਗੇ ਉਸ ਲੈਵਲ ਦੇ, ਬਾਕੀ 3, 3.5, 2.5, 3 ਕਰੋੜ ਵਾਲੇ 20 ਘੋੜੇ ਉਸ ਲੈਵਲ ਦੇ ਹੋਣਗੇ। ਤਾਂ ਗਿਣਤੀ ਦੇ ਘੋੜੇ ਨੇ, ਐਵੇਂ ਹਰ ਕਿਸੇ ਕੋਲ ਨਹੀਂ ਹੁੰਦਾ ਇਦਾਂ ਦਾ ਘੋੜਾ।
ਠੀਕ ਹੈ।
ਹਾਂਜੀ
ਜਿਵੇਂ ਸਰ ਤੁਸੀਂ ਕਵਰਿੰਗ ਫੀਸ ਦਾ ਦੱਸਿਆ ਹੈ ਨਾ, ਕੈਲਕੂਲੇਸ਼ਨ ਦੱਸੀ, ਇਹ ਕਿਸ ਚੀਜ਼ ਤੇ ਡਿਪੈਂਡ ਕਰਦੀ ਹੈ ਸਰ?
ਹਾਂਜੀ
ਜਿਵੇਂ ਘੋੜੇ ਦੀ ਖੂਬਸੂਰਤੀ ਹੈ ਜਾਂ ਫਿਰ ਕੀ ਚੀਜ਼ ਹੁੰਦੀ ਹੈ ਜਿਹੜੀ ਸਭ?
ਜੀ ਹਾਂਜੀ। ਦੇਖੋ, ਸ਼ੁਰੂ 'ਚ ਜਦੋਂ ਬੱਚੇ ਤੋਂ ਜਦੋਂ ਸਟੈਪ ਘੋੜਾ ਬਣ ਰਿਹਾ ਹੁੰਦਾ ਤਾਂ ਲੋਕ ਉਹਦੀ ਖੂਬਸੂਰਤੀ, ਉਹਦਾ ਸਾਈਜ਼ ਦੇਖ ਕੇ ਉਹਨੂੰ ਮਿਲਾਉਂਦੇ ਨੇ।
ਜੀ।
ਫਿਰ ਉਹ 2 ਸਾਲਾਂ ਦੇ ਵਿੱਚ ਜਦੋਂ ਉਹਦੇ 50 ਕੁ ਬੱਚੇ ਆ ਜਾਂਦੇ ਆ, ਫਿਰ ਉਹਦੇ ਬੱਚਿਆਂ ਨੇ ਡਿਸਾਈਡ ਕਰਨਾ ਹੁੰਦਾ ਵੀ ਘੋੜਾ ਹੋਰ ਜ਼ਿਆਦਾ ਚੱਲੂਗਾ ਜਾਂ ਘੱਟ ਚੱਲੂਗਾ। ਜੇ ਤਾਂ ਲੋਕ ਉਹਦੇ ਰਿਜ਼ਲਟ ਤੋਂ ਸੈਟੀਸਫਾਈ ਹੋਣ ਬਹੁਤ ਜ਼ਿਆਦਾ, ਫਿਰ ਉਹ ਜ਼ਿਆਦਾ ਚੱਲਣ ਲੱਗ ਜਾਂਦਾ।
ਜੀ।
ਜੇ ਉਹਦੇ ਰਿਜ਼ਲਟ ਤੋਂ ਸੈਟੀਸਫਾਈ ਨਾ ਹੋਣ, ਘੱਟ ਸੈਟੀਸਫਾਈ ਹੋਣ, ਉਹ 'ਚ ਪ੍ਰੋਬਲਮਸ ਬੱਚਿਆਂ 'ਚ ਹਾਈਟ ਨਾ ਆਉਂਦੀ ਹੋਵੇ ਜਾਂ ਹੋਰ ਪ੍ਰੋਬਲਮਸ ਆਉਂਦੀਆਂ ਹੋਣ, ਫਿਰ ਉਹ ਘੋੜਾ ਨਿਗਲੈਕਟ ਹੋਣ ਲੱਗ ਜਾਂਦਾ।
ਜੀ।
ਪਹਿਲਾਂ ਘੋੜਾ ਚੱਲਦਾ ਆਪਦੀ ਕਾਬਲੀਅਤ ਤੇ, ਫਿਰ ਘੋੜੇ ਨੇ ਸਾਰੀ ਜ਼ਿੰਦਗੀ ਚੱਲਣਾ ਆਪਦੇ ਬੱਚਿਆਂ ਦੀ ਕਾਬਲੀਅਤ।
ਕੀ ਬਾਤ ਹੈ ਜੀ, ਬਹੁਤ ਵਧੀਆ। ਸੋ ਦੋਸਤੋ, ਜੇ ਵਧੀਆ ਲੱਗੀ ਹੈ ਜਾਣਕਾਰੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।